ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਅੱਜ ਤੋਂ ਦੋ ਮਹੀਨੇ ਪਹਿਲਾਂ ਇੱਕ ਪੰਜਾਬ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਸੀ। ਐਨਕਾਊਂਟਰ ਇਸ ਕਰਕੇ ਹੋਇਆ ਸੀ ਕਿ ਸੀਆਂ ਦੌਂਦ ਦੇ ਪਿੰਡ ਵਿੱਚ Bhavkirt ਨਾਮ ਦਾ ਬੱਚਾ ਅਗਵਾ ਕਰ ਲਿਆ ਗਿਆ ਸੀ ਤਿੰਨ ਜਿਹੜੇ ਨੇ ਸ਼ਰਾਰਤੀ ਅਨਸਰਾਂ ਵੱਲੋਂ। ਉਹਦੇ ਵਿੱਚੋਂ ਇੱਕ ਨਾਮੀ ਗ੍ਰਾਮੀ ਲੜਕਾ ਸੀ Jaspreet singh, ਜਿਹੜਾ ਕੈਨੇਡਾ ਤੋਂ ਆਇਆ। ਈਵਨ ਦੋ ਉਸ ਦੇ ਪਰਿਵਾਰ ਨੂੰ ਵੀ ਪਤਾ ਨਹੀਂ ਸੀ ਕਿ ਸਾਡਾ ਬੱਚਾ ਕੁਝ ਦਿਨਾਂ ਲਈ ਆ ਕੈਨੇਡਾ ਤੋਂ ਪੰਜਾਬ ਦੇ ਵਿੱਚ ਆਇਆ ਹੈ ਅਤੇ ਉਸ ਨੇ Bhavkirt ਨਾਮ ਦਾ ਬੱਚਾ ਕਿਡਨੈਪ ਕੀਤਾ ਹੈ ਅਤੇ ਫਿਰੌਤੀ ਮੰਗੀ ਜਾ ਰਹੀ ਹੈ। ਉਸ ਤੋਂ ਬਾਅਦ ਪੰਜਾਬ ਪੁਲਿਸ ਇੰਨੀ ਕੁ ਸਰਗਰਮ ਹੋਈ, ਪੰਜਾਬ ਪੁਲਿਸ ਵੱਲੋਂ ਭੱਜਦੇ ਹੋਏ Jaspreet singh ਦਾ ਕਤਲ ਕਰ ਦਿੱਤਾ ਗਿਆ। ਪੰਜਾਬ ਪੁਲਿਸ ਨੇ ਇਹ ਇਲਜ਼ਾਮ ਲਗਾਇਆ ਕਿ ਇਹਨਾਂ ਤਿੰਨਾਂ ਮੁਲਜ਼ਮਾਂ ਵੱਲੋਂ ਸਾਡੇ ਉੱਤੇ ਫਾਇਰਿੰਗ ਕੀਤੀ ਗਈ, ਇਨਕਾਊਂਟਰ ਕਰ ਦਿੱਤਾ ਗਿਆ, ਜਸਪ੍ਰੀਤ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਮਾਮਲਾ ਸਾਰਾ ਠੰਡੇ ਬਸਤੇ ਵਿੱਚ ਪੈ ਜਾਂਦਾ ਹੈ। ਜਿਹੜੇ ਪੁਲਿਸ ਮੁਲਾਜ਼ਮਾਂ ਨੇ ਇਨਕਾਊਂਟਰ ਕੀਤਾ, ਉਹਨਾਂ ਨੂੰ ਨਗਦ ਕੈਸ਼ ਵੀ ਮਿਲੀ ਅਤੇ ਉਹਨਾਂ ਦੀ ਪ੍ਰਮੋਸ਼ਨ ਵੀ ਹੋਈ। ਲੇਕਿਨ ਸੱਚ ਸਾਹਮਣੇ ਆਇਆ ਹੈ, ਉਹ ਜਿਸ ਦੇ ਗੋਲੀਆਂ ਲੱਗੀਆਂ ਨੇ, ਕਿੱਥੇ ਉਸ ਨੂੰ ਮਾਰਿਆ ਗਿਆ, ਇਹ ਸਾਰੇ ਸਬੂਤ ਕੱਢ ਕੇ ਲੈ ਆਈ ਹੈ। ਸਿੱਟ ਤੇ ਇਸ ਦੀ ਵੱਡੀ ਕਾਰਵਾਈ, ਸਿੱਟ ਦੀ ਇਸ ਤੇ ਵੱਡੀ ਜਾਂਚ ਹੋਣ ਲੱਗ ਪਈ ਹੈ। ਜਿਹੜੇ ਮੁਲਾਜ਼ਮਾਂ ਵੱਲੋਂ, ਜਿਹੜੇ ਇੰਸਪੈਕਟਰ ਜਾਂ ਐਸਐਚਓ, ਏਐਸਆਈ ਨੂੰ ਪ੍ਰਮੋਸ਼ਨਾਂ ਮਿਲੀਆਂ ਨੇ, ਕੁਝ ਨਗਦੀ ਮਿਲੀ ਹੈ, ਉਹਨਾਂ ਉੱਤੇ ਨਿਸ਼ਾਨੀਆਂ ਸਵਾਲ ਖੜ੍ਹੇ ਹੋ ਗਏ ਨੇ, ਉਹਨਾਂ ਉੱਤੇ ਕਾਰਵਾਈ ਹੋਵੇਗੀ, ਕਿਉਂਕਿ ਜਸਪ੍ਰੀਤ ਦੇ ਪਰਿਵਾਰ ਵੱਲੋਂ ਸਿੱਟ ਦਾ, ਸੀਬੀਆਈ ਦਾ ਦਰਵਾਜ਼ਾ ਖੜਕਾ ਦਿੱਤਾ ਗਿਆ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਜਾ ਕੇ। ਉਧਰੋਂ ਸਾਰੇ ਐਵੀਡੈਂਸ, ਪੋਸਟਮਾਰਟਮ ਦੇ ਸਾਰੀਆਂ ਰਿਪੋਰਟਾਂ ਆ ਗਈਆਂ ਨੇ, ਜਿੱਥੇ ਇਹ ਕਿਹਾ ਗਿਆ ਹੈ ਕਿ ਉਹ ਇੱਕ ਫਰਜ਼ੀ ਇਨਕਾਊਂਟਰ ਸੀ, ਯਾਨੀ ਕਿ ਉਹਨਾਂ ਨੇ ਬਿਲਕੁਲ ਵੀ ਪਲਟਵਾਰ ਨਹੀਂ ਕੀਤਾ, ਉਸ ਦੀਆਂ ਪਿੱਠ ਤੇ ਗੋਲੀਆਂ ਵੱਜੀਆਂ, ਉਸ ਨੂੰ ਲਟਾ ਕੇ ਮਾਰਿਆ ਗਿਆ, ਉਸ ਦੇ ਇੱਥੇ ਜਿਹੜੀ ਗੋਲੀ ਮਾਰੀ ਗਈ ਆ ਧੌਣ ਦੇ ਨੀਚੇ, ਯਾਨੀ ਕਿ ਉਹ ਸਾਰੇ ਸਬੂਤ ਡਾਕਟਰਾਂ ਵੱਲੋਂ ਵੀ ਦੇ ਦਿੱਤੇ ਗਏ ਨੇ। ਦੂਸਰੇ ਪਾਸੇ ਵਕੀਲਾਂ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਦਿੱਤੀ ਹੈ ਉਹਨਾਂ ਬਾਰਾਂ ਤੇਰਾਂ ਮੁਲਾਜ਼ਮਾਂ ਦੇ ਖਿਲਾਫ, ਜਿਸ ਦੇ ਵਿੱਚੋਂ ਇੰਸਪੈਕਟਰ ਰੌਣੀ ਹੈ, ਜਿਸ ਨੇ ਕਰਨਲ ਬਾਠ ਅਤੇ ਕਰਨਲ ਬਾਠ ਦੇ ਲੜਕੇ ਦੀ ਕੁੱਟਮਾਰ ਕੀਤੀ ਸੀ ਬਾਰਾਂ ਅਤੇ ਤੇਰਾਂ ਮਾਰਚ ਦੀ ਰਾਤ ਨੂੰ।
ਇੰਸਪੈਕਟਰ ਰੌਣੀ ਤੋਂ ਲੈ ਕੇ ਹੋਰ ਜਿੰਨੇ ਵੀ ਅਫਸਰ ਇਸ ਦੇ ਵਿੱਚ ਇਨਵੋਲਵ ਨੇ, ਉਹਨਾਂ ਉੱਤੇ ਵੱਡੀ ਕਾਰਵਾਈ ਹੋਵੇਗੀ, ਕਿਉਂਕਿ ਜਸਪ੍ਰੀਤ ਦੇ ਮਾਤਾ ਪਿਤਾ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਮਾਰਨਾ ਨਹੀਂ ਸੀ, ਉਸ ਨੂੰ ਬਣਦੀ ਸਜ਼ਾ ਦੇਣੀ ਚਾਹੀਦੀ ਸੀ। ਲੇਕਿਨ ਉਹ ਕਹਿੰਦੇ ਨੇ ਕਿ ਹੁਣ ਸਾਨੂੰ ਪਤਾ ਲੱਗਿਆ ਹੈ ਕਿ ਇਹਨਾਂ ਨੇ ਆਪਣੇ ਰੈਂਕ ਰੈਂਕ ਵਧਾਉਣ ਵਾਸਤੇ, ਆਪਣੀ ਵਾਹ ਵਾਹੀ ਖੱਟਣ ਵਾਸਤੇ ਇਹਨਾਂ ਨੇ ਜਾਅਲੀ ਕਤਲ ਕੀਤਾ ਹੈ, ਯਾਨੀ ਕਿ ਐਨਕਾਊਂਟਰ ਕੀਤਾ ਗਿਆ ਹੈ। ਕੋਈ ਕਾਰਵਾਈ ਨਹੀਂ ਹੋਈ ਉਹਨਾਂ ਤਿੰਨਾਂ ਮੁਲਜ਼ਮਾਂ ਵੱਲੋਂ, ਜਿਸ ਦੇ ਵਿੱਚ ਕੈਨੇਡਾ ਤੋਂ ਆਇਆ ਇੱਕ ਜਸਪ੍ਰੀਤ ਨਾਮ ਦਾ ਲੜਕਾ ਸੀ। ਇਸ ਨੂੰ ਲੈ ਕੇ ਹੁਣ ਫਿਰ ਇੱਕ ਵਾਰ ਮਾਮਲਾ ਪੂਰੀ ਤਰ੍ਹਾਂ ਭਖ ਗਿਆ ਹੈ। ਪੰਜਾਬ ਦੇ ਜਿੰਨੇ ਵੀ ਪੁਲਿਸ ਮੁਲਾਜ਼ਮ ਨੇ ਜਿਹੜੇ ਇਸ ਮਾਮਲੇ ਦੇ ਵਿੱਚ ਇਨਵੋਲਵ ਸੀ, ਉਹਨਾਂ ਉੱਤੇ ਵੱਡੀ ਕਾਰਵਾਈ ਹੋਵੇਗੀ, ਕਿਉਂਕਿ ਪਰਿਵਾਰ, ਡਾਕਟਰ ਅਤੇ ਵਕੀਲਾਂ ਵੱਲੋਂ ਸਿੱਟ ਜਾਂ ਸੀਬੀਆਈ ਵੱਲੋਂ ਜਾਂਚ ਦੀ ਮੰਗ ਕੀਤੀ ਗਈ ਹੈ। ਇਸ ਨੂੰ ਲੈ ਕੇ ਹੁਣ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਕਰਵਾ ਖੜਕਾ ਕੇ ਉੱਥੇ ਇਹ ਪਟੀਸ਼ਨ ਦਾਇਰ ਕਰਵਾ ਦਿੱਤੀ ਗਈ ਹੈ। ਧੰਨਵਾਦ।